ਸੋ ਆਹ ਮੈਂ ਜਿਹੜਾ ਹੋਲਟਰ ਆ, ਇਹ ਨੌ ਸੌ ਰੁਪਏ ਦਾ ਦੇ ਦਿੰਦਾ।
ਇਹਦਾ
ਪੂਰਾ ਸੈੱਟ ਨਾਲ ਚੈਨ ਵੀ ਆਉਂਦੀ ਹੈ, ਹੱਥ 'ਚ ਫੜਨ ਵਾਲਾ ਲੀਡ ਵੀ ਆਉਂਦੀ ਹੈ।
ਜੀ ਜੀ।
ਇਹ ਪੰਦਰਾਂ ਸੌ ਰੁਪਏ ਦਾ ਦਿੰਨੇ ਆ।
ਇਹ ਤੇ
ਲੈਦਰ ਦਾ ਬੜਾ ਸੌਫਟ ਜਿਹੜਾ ਵਾ ਸ਼ੋਅ ਹੋਲਟਰ ਹੈ ਜੀ, ਲੈਦਰ ਹੈ। ਆ ਪਿੱਛੇ ਚੇਨ ਲੱਗੀ ਹੋਈ ਆ ਵੀ ਲੈਦਰ ਦੀ ਬੈਲਟ ਹੈ।
ਹਾਂਜੀ। ਹਾਂ।
ਇਹ ਬਾਈ ਦੋ ਹਜ਼ਾਰ ਰੁਪਏ ਦਾ ਮੈਂ ਵੇਚਦਾ ਰਿਹਾ, ਇਹ ਵੀ ਅੱਜ ਦੇ ਟਾਈਮ ਤੇ ਆਪਾਂ ਅਠਾਰਾਂ ਸੌ ਦਾ ਦੇ ਦਈਦਾ ਜੀ।
ਜੀ ਜੀ
ਕਾਠੀਆਂ ਨੇ ਜੀ, ਇਹ ਜਿਹੜੀ ਸਿੰਥੈਟਿਕ ਕਾਠੀ ਆ ਜਾਂਦੀ ਹੈ, ਇਹ ਵੀ ਕਾਫੀ ਟ੍ਰੈਂਡਿੰਗ 'ਚ ਹੈ, ਬਹੁਤ ਵਿਕਦੀ ਹੈ।
ਜੀ ਜੀ।
ਇਹਦਾ ਵੀ ਲਾਈਟ weight ਕਾਠੀ ਹੈ, ਬਹੁਤ ਬਹੁਤ ਹੌਲੀ ਆ, ਦੇਖੋ ਫੁੱਲ ਵਰਗੀ ਹੈ, ਵਜਨ ਹੀ ਹੈ ਨਹੀਂ ਉਹਦਾ।
ਹਾਂ, ਵਾਕਈ ਯਾਰ ਆਹ ਤਾਂ ਜਮਾ ਹੀ ਹਨਾ।
ਇਹਦੇ ਜਿਹੜਾ ਨਾ ਬੜੀ ਸੌਫਟ ਹੈ, ਘੋੜੇ ਨੂੰ ਵੀ ਚੁੱਭਦੀ ਨਹੀਂ, ਬੰਦੇ ਨੂੰ ਵੀ ਨਹੀਂ ਚੁੱਭਦੀ।
ਜੀ।
ਇਹ ਬੜੀ ਲਾਈਟ weight ਆ।
ਇਹ ਇਹ ਕਿੰਨੇ ਕੁ ਦੀ ਆ ਬਾਈ?
ਇਹ ਬਈ ਅਠੱਤੀ ਸੌ ਰੁਪਏ ਦੀ ਸੇਲ ਕਰਦੀ ਦੀ, ਚਾਰ ਹਜ਼ਾਰ ਮੰਗਦੇ ਆ, ਇਕੱਲੀ ਕਾਠੀ ਅਠੱਤੀ ਸੌ ਦੀ ਹੈ।
ਬਸ ਅਠੱਤੀ ਸੌ ਰੁਪਏ ਦੀ।
ਇਹਦੇ ਨਾਲ ਆ ਬੈਲਟ ਵੀ ਨਾਲ ਆਉਂਦੀ ਹੈ ਜੀ, ਤੇ ਰਕਾਬਾਂ ਵੀ ਇਹਦੇ ਨਾਲ ਆਉਂਦੀਆਂ ਨੇ।
ਹੂੰ ਜੀ। ਅੱਛਾ, ਇਹ ਕਿੰਨੇ ਦੀ ਆ?
ਆਹ ਸਟੀਲ ਦੀ ਲਗਾਮ ਹੈ ਜੀ, ਇੰਪੋਰਟਡ।
ਆ ਇਹ ਕਿੰਨੇ ਕੁ ਚ ਪੈ ਜਾਂਦੀ ਗੁਰਦੇਵ ਬਾਈ?
ਆਹ ਵੇਖੋ ਬਾਰਾਂ ਸੌ ਰੁਪਏ ਰੇਟ ਲਿਖਿਆ ਜੀ ਉੱਤੇ, ਇਹ ਬਾਰਾਂ ਸੌ ਦੀ ਸੇਲ ਕਰੀ ਦੀ, ਸਟੀਲ ਦੀ ਆ।
ਹਾਂ
ਆਹ ਲੋਹੇ ਦੀਆਂ ਨੇ, ਆਹ ਤਾਂ ਦੋ ਸੌ ਦੋ ਸੌ ਦੀ ਹੈ।
ਜੀ ਜੀ।
ਅੱਜ ਕੱਲ੍ਹ ਆਹ ਜਾਲ ਚੱਲਦੇ ਆ, ਘੋੜੇ ਨੂੰ ਤੁਸੀਂ ਘਾਹ ਪਾਉਣਾ ਹੈ, ਆਹ ਜਾਲ ਹੈ, ਇਹਦੇ 'ਚ ਘਾਹ ਪਾ ਕੇ ਤੁਸੀਂ ਕਮਰੇ 'ਚ ਬੰਨ੍ਹ ਲੈਣਾ, ਘੋੜੇ ਹੌਲੀ ਹੌਲੀ ਘਾਹ ਖਾਂਦੇ ਰਹਿੰਦੇ, ਇਹ ਮਿਲ ਜੂਗਾ ਜੀ।
ਅੱਛਾ। ਹਾਂ ਹਾਂ, ਬੱਧੇ ਹੁੰਦੇ ਆ, ਖਾਈ ਜਾਂਦੇ ਆ ਜੀ।
ਵੀਡੀਓ ਜਿਵੇਂ ਕਰਦੇ ਆ ਜੀ, ਦੋਨੇ ਪਾਸਿਓਂ ਘੋੜਾ ਫੜਦੇ ਆ ਆਪਾਂ। ਇਹ ਲੰਮੀਆਂ ਲੀਡਾਂ ਵੀ ਆਪਣੇ ਕੋਲ ਹੈਗੀਆਂ।
ਹਾਂਜੀ। ਹਾਂ, ਵੀ ਰੱਸਾ ਬਾਹਰੋਂ ਲਿਆਉਣ ਦੀ, ਉਹ ਵੱਟਣ ਦੀ, ਗੰਢਾਂ ਦੇਣ ਦੀ, ਮੁੜ ਕੇ ਡੱਬੀ ਨਾਲ ਸਾੜਨ ਦੀ ਲੋੜ ਨਹੀਂ, ਬਣਿਆ ਹੋਇਆ।
ਹਾਂਜੀ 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 ਆਹ ਦੇਖੋ ਬਣਿਆ ਹੋਇਆ ਨੇ, ਲੋਕ ਲੱਗਾ ਹੋਇਆ, ਇਹ 'ਚ ਕਾਲਾ ਵੀ ਮਿਲ ਜਾਂਦਾ।
ਅੱਛਾ, ਇਹ ਦੋਵੇਂ ਲੀਡਾਂ ਕਿੰਨੇ ਦੀਆਂ?
ਇਹ ਦੋਵੇਂ ਲੀਡਾਂ ਆਪਾਂ ਛੇ ਸੌ ਰੁਪਈਆ, ਉਵੇਂ ਪੰਜ ਸੌ 'ਚ ਦੋਵੇਂ ਲੀਡਾਂ ਦੇ ਦਿੰਦੇ ਆ।
ਮੰਨ ਲਓ ਢਾਈ ਸੌ ਰੁਪਏ ਦੀ ਇੱਕ।
ਢਾਈ ਸੌ ਦੀ ਹੋ ਗਈ, ਉਹ ਤਿੰਨ ਤਿੰਨ ਸੌ ਦੀ ਇਕੱਲੀ ਵਿਕਦੀ ਹੈ ਜੀ। ਇਹ ਇਹ ਲੰਜਿੰਗ ਸੈੱਟ ਹੈ ਜੀ ਟ੍ਰੇਨਿੰਗ ਵਾਲਾ, ਜਿਹੜੇ ਘੋੜਿਆਂ ਨੂੰ ਲੰਮੀ ਰੱਸੀ ਪਾ ਕੇ ਤੋਰਦੇ ਨੇ ਜੀ, ਟ੍ਰੇਨਿੰਗ ਕਰਾਉਂਦੇ ਆ, ਇਹ ਉਹ ਵਾਲਾ ਲੰਜਿੰਗ ਸੈੱਟ ਹੈ, ਇਹ ਵੀ ਮਿਲ ਜੂਗਾ।
ਜੀ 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 ਹੈ। ਅੱਛਾ ਜੀ। ਅੱਛਾ ਜੀ
ਹਾਂ, ਆਪਣੇ ਕੋਲ ਇਹਦੇ ਨਾਲ ਦੇ ਧਲਿਆਰੇ ਬਈ ਤਿੰਨੇ ਰੰਗ ਆਉਂਦੇ, ਕਾਲਾ, ਲਾਲ, ਨੀਲਾ, ਇਹ ਨਾਲ ਆਉਂਦਾ।
ਜੀ। ਇਹ ਕਿੰਨੇ ਦਾ ਜੀ?
ਇਹ ਤਿੰਨ ਸੌ ਰੁਪਏ ਦਾ ਜੀ। ਇਹ ਵਧੀਆ ਕੁਆਲਿਟੀ ਦਾ ਸੌਫਟ ਹੈਗਾ, ਖਰਾਬ ਨਹੀਂ ਹੁੰਦਾ, ਬਹੁਤ ਚੰਗਾ ਬਣਿਆ ਹੋਇਆ।
ਜੀ ਜੀ। ਹੂੰ ਸੱਜਣੋ, ਇੱਕ ਨਾ ਬੜੇ ਲੰਮੇ ਟਾਈਮ ਦੀ ਤੁਹਾਡੀ ਜਿਹੜੀ ਮੈਨੂੰ ਇੱਕ ਲਾਮਾ ਸੀਗਾ, ਕਹਿਦਾ ਬੜੇ ਲੰਮੇ ਟਾਈਮ ਦਾ ਲਾਮਾ ਸੀ ਕਿ ਬਾਈ ਅਸੈਸਰੀ ਨਹੀਂ ਮਿਲਦੀ। ਬੜੇ ਲੋਕ ਜਿਹੜੇ ਬੜੇ ਭਰਾ ਸੀ ਵੀਡੀਓ ਕਰਨ ਜਾਂਦੇ ਆ, ਘੋੜਿਆਂ ਦੀ ਜਿਹੜੀ ਅਸੈਸਰੀ ਹੁੰਦੀ ਆ ਜਾਂ ਸ਼ੋਲਡਰ ਤੁਸੀਂ ਮੇਰੇ ਹੱਥ 'ਚ ਫੜਿਆ ਦੇਖ ਰਹੇ ਹੋ, ਤੇ ਇੱਕ ਨਹੀਂ ਬੜੀ ਤਰ੍ਹਾਂ ਦੇ, ਤੇ ਆਪਣੇ ਭਰਾ ਨੂੰ ਵੀ ਤੁਸੀਂ ਜਾਣਦੇ ਹੋ ਬਾਈ ਗੁਰਦੇਵ ਨੂੰ। ਵੀਰ ਦੇ ਕੋਲੇ ਬੜੀ ਚੰਗੀ ਅਸੈਸਰੀ ਆ ਤੇ ਬੜੇ ਜਾਇਜ਼ ਰੇਟ ਦੇ ਵਿੱਚ ਤੇ ਬੜੀਆਂ ਕੰਫਰਟੇਬਲ ਚੀਜ਼ਾਂ ਤੇ ਬੜੀਆਂ ਕਹਿ ਦੋ ਵੀ ਹੰਢਾਉਣ ਯੋਗ ਚੀਜ਼ਾਂ ਨੇ। ਕਿਹੜੀਆਂ ਕਿਹੜੀਆਂ ਨੇ ਘੋੜਿਆਂ ਦੇ ਪ੍ਰਤੀ? ਕਾਠੀਆਂ ਵੀ ਹੈਗੀਆਂ, ਲੈਦਰ ਦੀਆਂ ਕਾਠੀਆਂ, ਲੱਲੇ ਭੱਬੇ, ਪੈਰਾਂ ਤੋਂ ਲੈ ਕੇ ਪੈਰ ਜਿਹੜੇ ਘੋੜੇ ਦੇ ਸ਼ੂਜ਼ ਕਹਿ ਦਿੰਨੇ ਆ ਆਪਾਂ, ਬੂਟ ਕਹਿ ਦਿੰਨੇ ਪੰਜਾਬੀ 'ਚ, ਉਹ ਤੋਂ ਲੈ ਕੇ ਤੇ ਕੰਨਾਂ ਤੱਕ ਮੈਂ ਨਾ ਵੀ ਚਿਣ ਦਿੰਦਾ ਬਾਈ, ਜਿਹੜਾ ਮਣੀਏ ਤੱਕ ਨਾ ਪੂਰੀ ਪ੍ਰੋਪਰ ਤਿਆਰੀ ਕਰਾ ਦਿੰਦਾ, ਘੋੜਾ ਤੁਹਾਡਾ ਲਿਸ਼ਕਣ ਲਾ ਦਿੰਦਾ। ਤੇ ਵੀਰ ਦੇ ਕੋਲੋਂ ਆਪਾਂ ਪੁੱਛਣਾ ਵੀ ਕਿਹੜੀ ਚੀਜ਼ ਕਿੰਨੇ ਕੁ ਦੀ ਮਿਲ ਜੂਗੀ। ਜਿੱਦਾਂ ਮੇਰੇ ਹੱਥ 'ਚ ਸ਼ੋਲਡਰ ਹੀ, ਇਹ ਵੀ ਪੁੱਛਾਂਗੇ, ਜਾਂ ਜਿਹੜੀਆਂ ਰੋਜ਼ਮਰਰਾ ਦੇ ਵਿੱਚ ਘੋੜਿਆਂ ਦੇ ਆਪਾਂ ਅਪਲਾਈ ਕਰਦੇ ਆ, ਚੀਜ਼ਾਂ ਵਰਤਦੇ ਆ, ਉਹਦੇ ਪ੍ਰਤੀ ਵੀ ਤੁਹਾਨੂੰ ਜਾਣਕਾਰੀ ਦੇਣ ਲੱਗਿਆ। ਬਾਈ ਸਵਾਗਤ ਹੈ, ਸਤਿ ਸ਼੍ਰੀ ਅਕਾਲ
ਸੁੱਖ ਬਾਈ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਮੇਰੇ ਕੋਲ ਆਏ ਆ, ਬਹੁਤ thank you.
ਜੀ। ਧੰਨਵਾਦ ਬਾਈ
ਤੇ ਬਿਲਕੁਲ ਤਕਰੀਬਨ ਇੱਕ ਸਾਲ ਹੋ ਗਿਆ ਜੀ ਮੈਨੂੰ ਅਸੈਸਰੀ ਰੱਖੀ ਨੂੰ।
ਜੀ। ਜੀ।
ਬਹੁਤ ਸਾਰੇ ਭਰਾ ਕਹਿ ਦਿੰਦੇ ਆ ਕਿ ਗੁਰਦੇਵ ਬਾਈ ਜੀ ਤੁਸੀਂ ਤਾਂ ਫਾਰਮ ਵੀ ਬਣਾਇਆ, ਘੋੜੇ ਵੀ ਰੱਖੇ ਐ, ਤੁਸੀਂ ਘੋੜਿਆਂ ਦਾ ਚੈਨਲ ਵੀ ਬਣਾਇਆ, ਵੀਡੀਓ ਵੀ ਕਰਦੇ ਹੋ, ਤੇ ਤੁਸੀਂ ਆ ਵੀ ਪੰਗਾ ਨਾਲ ਲੈ ਲਿਆ।
ਹਾਂ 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 ਹਾਂ
ਬਈ ਇਹਦੇ ਪਿੱਛੇ ਵੀ ਇੱਕ ਕਾਰਨ ਸੀ, ਮੈਂ ਕਦੀ ਨਹੀਂ ਸੀ ਸੋਚਿਆ ਕਿ ਮੈਂ ਅਸੈਸਰੀ ਦਾ ਕੰਮ ਕਰੂੰਗਾ।
ਜੀ।
ਇਹ ਹੋਇਆ ਕਿਵੇਂ ਕਿ ਬਈ ਜਦੋਂ ਅਸੀਂ ਆਪਦੇ ਘਰੇ ਵਪਾਰ ਕਰਦੇ ਸੀ, ਘੋੜੀਆਂ ਵੇਚਦੇ ਆ, ਕਈ ਭਰਾ ਬਿਲਕੁਲ ਨਵੇਂ ਜੁੜਦੇ ਆ ਸਾਡੇ ਨਾਲ, ਉਹ ਸਾਨੂੰ ਪੈਂਦੇ ਕਹਿੰਦੇ ਸੀ ਬਈ ਘੋੜੀ ਤਾਂ ਲੈ ਚੱਲੇ ਆ, ਸਾਡੇ ਕੋਲ ਲਗਾਮ ਕਿੱਥੋਂ ਮਿਲੂਗੀ, ਬਈ ਸਾਡੇ ਤੋਂ ਖਰਖਰਾ ਹੈ ਨਹੀਂ, ਬਈ ਸਾਡੇ ਕੋਲ ਸ਼ੋਅ ਹਲਟਰ ਹੈ ਨਹੀਂ।
ਅੱਛਾ। ਹੂੰ ਹਾਂ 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 ਹਾਂ
ਫਿਰ ਸਾਨੂੰ ਮੁਸ਼ਕਲ ਬੜੀ ਆਉਂਦੀ ਸੀ ਕਿ ਅੱਜ ਕੱਲ੍ਹ ਘੋੜਿਆਂ ਦੀ ਅਸੈਸਰੀ ਲੋਕਲ ਨਹੀਂ ਮਿਲਦੀ, ਜਦੋਂ ਮੇਲੇ ਹੁੰਦੇ ਆ, ਮੰਡੀਆਂ ਹੁੰਦੀਆਂ, ਉਦੋਂ ਮਿਲਦੇ ਆ।
ਹੂੰ ਉਦੋਂ ਹੀ ਮਿਲਦੀ ਹੈ ਜੀ।
ਫਿਰ ਮੈਂ ਬਈ ਇੱਕ ਦਿਨ ਇੱਕ ਡੱਬਾ ਇੱਕ ਡੱਬਾ ਮੰਗਾਇਆ ਸੀ ਉਧਾਰੀ ਤੇ, ਮੇਰੇ ਕੋਲ ਸੱਜਣ ਹੈਗੇ ਆ ਕਾਨਪੁਰ, ਮੈਂ ਉਹਨਾਂ ਨੂੰ ਕਿਹਾ ਬਈ ਜੀ ਸਮਾਨ ਭੇਜ ਦਿਓ, ਜਦੋਂ ਵਿਕ ਗਿਆ ਮੈਂ ਪੈਸੇ ਦੇ ਦੂੰਗਾ।
ਹੂੰ ਜੀ। ਹੂੰ
ਉਹਨਾਂ ਆਪ ਮੇਰੇ ਤੇ ਭਰੋਸਾ ਕਰਕੇ ਇੱਕ ਡੱਬਾ ਨਾ ਮਿਕਸ ਜਿਹਾ ਕਰਕੇ ਭੇਜਤਾ, ਤੇ ਉਹ ਬਈ ਹੌਲੀ ਹੌਲੀ ਕਰਕੇ ਵਿਕ ਗਿਆ।
ਹੂੰ ਹੂੰ
ਮੈਂ ਉਹਨਾਂ ਨੂੰ ਪੈਸੇ ਭਰਤੇ, ਉਹਨਾਂ ਦਾ ਯਕੀਨ ਬਣ ਗਿਆ।
ਹੂੰ ਹੂੰ ਹੂੰ
ਵੀ ਅੱਜ ਜਿੰਨਾ ਵੀ ਮੇਰਾ ਕਮਰਾ ਭਰਿਆ ਪਿਆ, ਅੱਜ ਵੀ ਮੈਂ ਸਾਰਾ ਸਮਾਨ ਉਧਾਰੀ ਤੇ ਰੱਖਿਆ ਹੋਇਆ,
ਹੂੰ ਹੁਣ ਕੀ ਕੀ ਮਿਲ ਜਾਂਦਾ ਮੰਨ ਲਓ ਆਪਣੇ ਤੇ, ਉਹ ਚੱਲੀ ਜਾਂਦਾ ਨਾ ਕੰਮ ਵਧੀਆ?
ਚੱਲੀ ਜਾਂਦਾ ਬਈ ਆਪਣਾ ਵਿਕਦਾ, ਕਿਉਂਕਿ ਭਰਾਵਾਂ ਨੂੰ ਪਹਿਲਾਂ ਅਸੈਸਰੀ ਮਿਲਦੀ ਨਹੀਂ ਸੀ, ਹੁਣ ਸਾਰਾ ਸਾਲ ਅਵੇਲੇਬਲ ਹੈ, ਕੋਰੀਅਰ ਅਵੇਲੇਬਲ ਹੈ, ਚਾਹੇ ਉਹ ਇੰਡੀਆ ਦੇ ਵਿੱਚ ਕਿਤੇ ਵੀ ਬੈਠੇ ਹੈ।
ਹਾਂ ਜੀ
ਇੱਥੋਂ ਤੱਕ ਤੇ ਹੁਣ ਮੈਨੂੰ U S A, U K ਤੇ ਜਿਹੜੇ ਬਾਹਰ ਆਪਣੇ ਭਰਾ ਬੈਠੇ ਪੰਜਾਬੀ, ਹੁਣ ਤਾਂ ਬਾਹਰ ਲੋਕਾਂ ਨੇ ਘੋੜੇ ਰੱਖਣੇ ਸ਼ੁਰੂ ਕਰਤੇ ਬਈ, ਉਹ ਵੀ ਮੈਨੂੰ ਕਹਿੰਦੇ ਬਾਈ ਜੀ ਤੁਹਾਡੇ ਹਲਟਰ ਬੜੇ ਪਸੰਦ ਆ, ਸਾਨੂੰ ਭੇਜ ਦਿਓ।
ਜੀ ਜੀ ਜੀ
ਮੈਂ ਇੱਥੋਂ ਕੋਰੀਅਰ ਬਾਹਰ ਵੀ ਕਰੀ ਜਾਂਦਾ ਤੇ ਪੂਰੇ ਇੰਡੀਆ 'ਚ ਕੋਰੀਅਰ ਜਾਂਦਾ ਜੀ ਆਪਣਾ।
ਹਾਂ ਵਾਹ ਜੀ ਵਾਹ। ਬਈ ਗੱਲ ਆ ਜਾਂਦੀ ਹੈ ਹੁਣ ਕੁਆਲਿਟੀ ਦੀ ਤੇ ਰੇਟ ਦੀ, ਉਹ ਆਪਾਂ ਸ਼ਾਰਟ ਦੇ ਵਿੱਚ ਖੋਲ ਦਈਏ ਵੀ ਕਿਹੜੀ, ਕਿ ਪਹਿਲਾਂ ਤੇ ਦੱਸੀਏ ਵੀ ਕੁਆਲਿਟੀ ਕਿੱਦਾਂ ਦੀ ਹੈ, ਰੇਟ ਕਿੱਦਾਂ ਦਾ ਤੇ ਕਿਹੜੀ ਕਿਹੜੀ ਚੀਜ਼ ਮਿਲਦੀ ਹੈ।
ਹਾਂਜੀ ਹਾਂਜੀ ਬਈ ਸ਼ਾਰਟ ਦੇ ਵਿੱਚ ਘੋੜਿਆਂ ਦਾ ਆਪਣੇ ਕੋਲ ਬਈ ਘੋੜਿਆਂ ਦਾ ਸਾਰਾ ਸਮਾਨ ਮਿਲਦਾ।
ਅੱਛਾ
ਆ ਗੱਲ ਕਰੀਏ ਜਿਵੇਂ ਸ਼ੋਅ ਹਲਟਰ ਦੀ, ਆਹ ਨਵੇਂ ਸ਼ੋਅ ਹਲਟਰ ਆਪਣੇ ਕੋਲ ਆ, ਮੋਤੀ ਬਣੇ ਹੋਏ ਆ, ਇਹਦੇ ਥੱਲੇ ਆਪਣੀ ਵਧੀਆ ਜਿਹੜੀ ਆ ਚੈਨ ਪੈ ਜਾਂਦੀ ਹੈ, ਚੈਨ ਪਾ ਕੇ ਹਲਟਰ ਬਣ ਜਾਂਦਾ, ਫੋਟੋਗ੍ਰਾਫੀ ਲਈ ਬਹੁਤ ਕੰਮ ਦਾ।
ਜੀ ਜੀ ਹੂੰ ਹੂੰ ਜੀ
ਠੀਕ ਹੈ ਜੀ। ਇਹ ਸ਼ੋਅ ਹੋਲਟਰ ਹੈ, ਇਹਦੇ 'ਚ ਆਪਣੇ ਕੋਲ ਕਾਫੀ ਵੈਰਾਈਟੀ ਹੈ ਸ਼ੋਅ ਹੋਲਟਰਾਂ ਦੀ।
ਜੀ
ਜਿਵੇਂ ਅੱਜ ਕੱਲ੍ਹ ਟ੍ਰੈਂਡ ਹੈ ਜੀ, ਬਰੀਕ ਵਾਲੇ ਸ਼ੋਅ ਹੋਲਟਰ ਚਾਹੀਦੇ ਆ। ਆਹ ਦੇਖੋ ਕਿੰਨਾ ਬਰੀਕ ਹੈ, ਜਿਵੇਂ ਬਈ ਤੁਸੀਂ ਫੋਟੋਗ੍ਰਾਫੀ ਕਰਦੇ ਆ, ਫੋਟੋਗ੍ਰਾਫੀ ਲਈ ਬਰੀਕ ਸ਼ੋਅ ਹੋਲਟਰ ਚਾਹੀਦਾ ਹੋਵੇ ਰੱਖ ਦਿਓ ਜੀ।
ਹਾਂ ਜੀ ਜੀ।
ਤੇ ਉਹਦੇ 'ਚ ਤੁਸੀਂ ਆਹ ਦੇਖੋ, ਇਹ ਬਰੀਕ ਸ਼ੋਅ ਹੋਲਟਰ ਹੈ, ਇਹਦੇ 'ਚ ਨਾ ਲੋਹੇ ਦੀ ਤਾਰ ਹੈ, ਟੁੱਟਦਾ ਨਹੀਂ, ਤਾਰ ਪਈ ਹੋਈ ਹੈ।
ਜੀ ਜੀ ਜੀ
ਹੁਣ ਆਪਣੇ ਕੋਲ ਬਈ ਹਲਟਰ ਕੱਲੇ ਧਲਿਆਰੇ ਕਹਿ ਦਿੰਦੇ ਆ, ਆਹ ਲੈਦਰ ਦੇ ਬਈ ਕਾਨਪੁਰ ਦੇ ਜਿਹੜੇ ਆ ਜੈਨੂਅਨ ਲੈਦਰ ਜਿਹਨੂੰ ਕਹਿ ਦਿੰਦੇ ਆ, ਵਧੀਆ ਕੁਆਲਿਟੀ ਦੇ ਲੈਦਰ ਦੇ ਹੋਲਟਰ ਬਣੇ ਆ, ਬਹੁਤ ਮਜ਼ਬੂਤ ਹੈ ਇਹ।
ਜੀ ਹੂੰ ਜੀ। ਜੇ ਇਹਦੀ ਬਾਈ ਕੀਮਤ ਪੁੱਛਾਂ ਮੈਂ ਮੋਟਾ ਮੋਟਾ, ਇਹਦੀ ਕੀਮਤ ਕੀ ਹੈ? ਆਹ ਜਿਹੜੇ ਲੈਦਰ ਜਿਹੜਾ ਤੁਹਾਡੇ ਹੱਥ 'ਚ ਫੜਿਆ ਹੈ ਧਲਿਆਰਾ।
ਇਹ ਜੀ ਇੱਕ ਕਾਲਾ ਇੱਕ ਬਰਾਊਨ ਆਉਂਦਾ, ਮੇਲੇ ਮੰਡੀਆਂ ਦੇ ਵਿੱਚ ਕੋਈ ਰੇਟ ਅਲੱਗ ਹੁੰਦੇ ਨੇ, ਘਰ ਚੋਂ ਸਮਾਨ ਦਿੰਦੇ ਆ, ਰੇਟ ਦਾ ਫਰਕ ਆ। ਬਾਕੀ ਮੇਰਾ ਸਮਾਨ ਹੈਗਾ ਉਧਾਰੀ ਦਾ, ਆਪਾਂ ਪੈਸੇ ਖਰਚ ਕੇ ਚੀਜ਼ ਨਹੀਂ ਲੈ ਰਹੇ।
ਜੀ
ਇੱਕ ਤਾਂ ਆਪਾਂ ਉਧਾਰ ਲੈਣਾ, ਇੱਕ ਕਾਨਪੁਰ ਤੋਂ ਕੋਰੀਅਰ ਲੈਣਾ।
ਜੀ ਜੀ
ਹਾਂ, ਥੋੜ੍ਹਾ ਬਹੁਤਾ ਮੇਰਾ ਰੇਟ ਹੋ ਸਕਦਾ ਤੁਹਾਨੂੰ ਸੌ ਪੰਜਾਹ ਰੁਪਏ ਵੱਧ ਲੱਗੇ, ਉਹ ਮੇਰੀ ਵੀ ਮਜਬੂਰੀ ਹੈ ਬਈ।
ਹੂੰ ਹੂੰ
ਇੱਕ ਡੱਬਾ ਮੈਂ ਐਡਾ ਵੱਡਾ ਕੋਰੀਅਰ ਮੰਗਾਉਣਾ ਹੋਵੇ, ਚੌਦਾਂ ਸੌ ਰੁਪਈਆ ਖਰਚਾ ਪੈਂਦਾ ਜੇ ਸਾਰੇ ਸਮਾਨ ਤੇ।
ਹੂੰ ਜੀ।
ਸੋ ਆਹ ਮੈਂ ਜਿਹੜਾ ਹੋਲਟਰ ਆ ਇਹ ਨੌ ਸੌ ਰੁਪਈਏ ਦਾ ਦੇ ਦਿੰਦਾ, ਪਹਿਲਾਂ ਮੈਂ ਹਜ਼ਾਰ ਹਜ਼ਾਰ ਦਾ ਵੀ ਵੇਚਿਆ, ਹੁਣ ਆਪਾਂ ਨੌ ਸੌ ਰੁਪਈਏ ਦਾ ਦੇ ਦਈਦਾ।
ਜੀ ਜੀ। ਤੇ ਆਹ ਜਿਹੜਾ ਮੋਤੀਆਂ ਵਾਲਾ ਬਾਈ?
ਇਹ ਬਈ ਇਹਦਾ ਪੂਰਾ ਸੈੱਟ ਨਾਲ ਚੈਨ ਵੀ ਆਉਂਦੀ ਹੈ, ਹੱਥ 'ਚ ਫੜਨ ਵਾਲਾ ਲੀਡ ਵੀ ਆਉਂਦੀ ਹੈ, ਇਹ ਪੰਦਰਾਂ ਸੌ ਰੁਪਏ ਦਾ ਦਿੰਨੇ ਆ।
ਜੀ ਜੀ। ਤੇ ਆਹ ਜਿਹੜਾ ਆਪਾਂ ਜੀ
ਜਦੋਂ ਕੋਈ ਆਪਣੇ ਕੋਲ ਜ਼ਿਆਦਾ ਸਮਾਨ ਬਈ ਲੈਂਦਾ, ਕਹਿੰਦਾ ਜੀ ਆਪਾਂ ਨੂੰ ਕੋਈ ਪੰਦਰਾਂ ਵੀਹ ਹਜ਼ਾਰ ਦਾ ਸਮਾਨ ਚਾਹੀਦਾ, ਉਹ 'ਚ ਜਿੰਨਾ ਹੋ ਸਕੇ ਆਪਾਂ ਲੈਸ ਵੀ ਕਰ ਦਈਦੀ।
ਫਿਰ ਉਸ ਹਿਸਾਬ ਨਾਲ ਹੋ ਜਾਂਦਾ। ਤੇ ਜਿਹੜੇ ਆਹ ਚੀਜ਼ ਆ, ਆਹ ਜ਼ਿਆਦਾਤਰ ਆਪਣੇ ਵਰਤੀ ਜਾਂਦੀ ਆ ਹਨਾ ਚੀਜ਼।
ਬਈ ਆਹ ਲੈਦਰ ਦਾ, ਇਹ ਲੈਦਰ ਦਾ ਬੜਾ ਸੌਫਟ ਜਿਹੜਾ ਵਾ ਸ਼ੋਅ ਹੋਲਟਰ ਹੈ ਜੀ, ਲੈਦਰ ਹੈ, ਆ ਪਿੱਛੇ ਚੇਨ ਲੱਗੀ ਹੋਈ ਆ ਵੀ ਲੈਦਰ ਦੀ ਬੈਲਟ ਹੈ।
ਹਾਂਜੀ
ਇਹ ਬਾਈ ਦੋ ਹਜ਼ਾਰ ਰੁਪਏ ਦਾ ਮੈਂ ਵੇਚਦਾ ਰਿਹਾ, ਇਹ ਵੀ ਅੱਜ ਦੇ ਟਾਈਮ ਤੇ ਆਪਾਂ ਅਠਾਰਾਂ ਸੌ ਦਾ ਦੇ ਦਈਦਾ ਜੀ।
ਜੀ ਜੀ।
ਹਾਂਜੀ, ਇਹ ਬਾਈ ਕਾਠੀਆਂ ਨੇ ਜੀ, ਇਹ ਜਿਹੜੀ ਸਿੰਥੈਟਿਕ ਕਾਠੀ ਆ ਜਾਂਦੀ ਹੈ, ਇਹ ਵੀ ਕਾਫੀ ਟ੍ਰੈਂਡਿੰਗ 'ਚ ਹੈ, ਬਹੁਤ ਵਿਕਦੀ ਹੈ।
ਅੱਛਾ, ਆਹ ਕੀ ਪਿਆ, ਕਾਠੀਆਂ ਨੇ ਇਹ? ਜੀ ਜੀ।
ਇਹਦਾ ਵੀ ਲਾਈਟ weight ਕਾਠੀ ਹੈ, ਬਹੁਤ ਬਹੁਤ ਹੌਲੀ ਆ, ਦੇਖੋ ਫੁੱਲ ਵਰਗੀ ਹੈ, ਵਜਨ ਹੀ ਹੈ ਨਹੀਂ ਇਹਦਾ।
ਹਾਂ, ਵਾਕਈ ਯਾਰ ਆਹ ਤਾਂ ਜਮਾ ਹੀ ਹਨਾ। ਅੱਛਾ, ਇਹਦੀ ਹੰਡਾਈ ਕਿੰਨੀ ਕੁ ਆ ਗੁਰਦੇਵ ਬਾਈ?
ਹੰਡਾਈ ਬਹੁਤ ਵਧੀਆ, ਇਹ ਪਾਣੀ ਪੂਣੀ 'ਚ ਵੀ ਇਦਾਂ ਬਾਰਿਸ਼ ਬੁਰਸ਼ 'ਚ ਭਿੱਜਦੀ ਨਹੀਂ, ਬਚਾਅ ਹੋ ਜਾਂਦਾ।
ਹਾਂ ਜੀ।
ਇਹਦੇ ਥੱਲੇ ਕੋਈ ਵੱਖਰਾ ਕੱਪੜਾ ਪਾਉਣ ਦੀ ਲੋੜ ਨਹੀਂ, ਥੱਲੇ ਕੋਈ ਰੂੰ ਲੱਗਾ ਹੋਇਆ।
ਤੇ ਇਹਦਾ ਗੰਦੀ ਹੋਣ ਦਾ ਡਰ ਨਹੀਂ ਰਹਿੰਦਾ ਜੇ ਇਦਾਂ ਬਾਈ ਜਾਲੀ ਲੱਗੀ ਹੈ?
ਬਈ ਰਾਈਡਿੰਗ ਕਰਨ ਤੋਂ ਬਾਅਦ ਸਾਫ਼ ਕਰਕੇ ਇਹਨੂੰ ਅੰਦਰ ਰੱਖ ਲਓ, ਖਰਾਬ ਨਹੀਂ ਹੁੰਦੀ।
ਹਾਂ
ਹੈ ਤਾਂ ਕੱਪੜਾ ਜੇ ਲੱਗਾ ਇਹਦੇ ਉੱਤੇ, ਤੇ ਇਹਦੇ ਜਿਹੜਾ ਨਾ ਬੜੀ ਸੌਫਟ ਹੈ, ਘੋੜੇ ਨੂੰ ਵੀ ਚੁੱਭਦੀ ਨਹੀਂ, ਬੰਦੇ ਨੂੰ ਵੀ ਨਹੀਂ ਚੁੱਭਦੀ।
ਜੀ ਜੀ।
ਇਹ ਬੜੀ ਲਾਈਟ weight ਆ।
ਇਹ ਇਹ ਕਿੰਨੇ ਕੁ ਦੀ ਹੈ ਬਾਈ?
ਇਹ ਬਈ ਅਠੱਤੀ ਸੌ ਰੁਪਏ ਦੀ ਸੇਲ ਕਰਦੀ ਦੀ, ਚਾਰ ਹਜ਼ਾਰ ਮੰਗਦੇ ਆ, ਇਕੱਲੀ ਕਾਠੀ ਅਠੱਤੀ ਸੌ ਦੀ ਹੈ।
ਬਸ ਅਠੱਤੀ ਸੌ ਰੁਪਏ ਦੀ।
ਤੇ ਇਹਦੇ ਨਾਲ ਆ ਬੈਲਟ ਵੀ ਨਾਲ ਆਉਂਦੀ ਹੈ ਜੀ, ਤੇ ਰਕਾਬਾਂ ਵੀ ਇਹਦੇ ਨਾਲ ਆਉਂਦੀਆਂ ਨੇ।
ਹੂੰ, ਆਹ ਤਾਂ ਬੜਾ ਜਾਇਜ਼ ਰੱਖਿਆ ਕੰਮ ਜੀ। ਪੂਰਾ ਸੈੱਟ ਹੀ ਹੈ ਜਿੱਦਾਂ ਆਪਣੇ ਦੂਜੀ ਕਾਠੀ ਨਾਲ ਮਿਲਦਾ।
ਇਹ ਨਹੀਂ, ਇਹ ਕਾਠੀ ਇਕੱਲੀ ਆਉਂਦੀ ਹੈ, ਇਹਦੇ ਨਾਲ ਸੈੱਟ ਬਣਾਉਣਾ ਹੋਵੇ, ਸੈੱਟ ਦਾ ਮਤਲਬ ਆ ਬਈ ਇਹਦੇ ਨਾਲ ਦੀ ਤੁਸੀਂ ਕਹਿੰਦੇ ਆ ਕਿ ਸਾਨੂੰ ਲਗਾਮ ਦੇ ਦਿਓ ਮੈਚਿੰਗ ਆ, ਮੈਚਿੰਗ ਲਗਾਮ ਲੈ ਲਓ ਬਈ।
ਹਾਂ ਹਾਂ
ਇੱਕ ਇੱਥੇ ਸਟਿੱਕ ਪਈ ਹੋਈ ਸੀਗੀ, ਉਹ ਸਟਿੱਕ ਵੀ ਨਾਲ ਦਿੰਨੇ ਆ, ਪੈਰਾਂ ਵਾਲੀਆਂ ਪੱਟੀਆਂ ਵੀ ਦਿੰਨੇ ਆ, ਇੱਕ ਥੱਲੇ ਪਾਉਣ ਵਾਲਾ ਮੈਟ ਹੁੰਦਾ ਆਹ ਵਾਲਾ।
ਜੀ ਜੀ। ਮੰਨ ਲਓ ਪ੍ਰੋਪਰ ਸਾਰੀਆਂ ਚੀਜ਼ਾਂ ਜਿੰਨੀਆਂ ਵੀ ਘੋੜੇ ਨੂੰ ਚਾਹੀਦੀਆਂ ਲਾ ਕੇ ਕਿੰਨੇ ਦੀ ਮਿਲ ਜਾਂਦੀ ਹੈ?
ਜੇ ਕਿਸੇ ਨੇ ਸੈੱਟ ਬਣਾਉਣਾ, ਉਹ ਕਹਿੰਦੇ ਜੀ ਇਕੱਲੀ ਕਾਠੀ ਨਹੀਂ ਬਣੀ, ਸਾਨੂੰ ਮੈਚਿੰਗ ਸੈੱਟ ਬਣਾ ਦਿਓ। ਆ ਮੈਚਿੰਗ ਸੈੱਟ ਭਾਵੇਂ ਕਾਲਾ ਗੱਦਾ ਲੈ ਲਓ, ਭਾਵੇਂ ਆਹ ਲੈ ਲਓ, ਇਹ ਅਸੀਂ ਚਾਰ ਪੰਜ ਚੀਜ਼ਾਂ ਜੋੜ ਕੇ ਸੱਤ ਹਜ਼ਾਰ ਰੁਪਏ ਦਾ ਸੈੱਟ ਦਿੰਨੇ ਆ।
ਹਾਂ ਹੂੰ ਜੀ। ਅੱਛਾ, ਹੋਰ ਕਿਹੜੀ ਆ ਬਾਈ ਆਪਣੇ ਕੋਲੇ ਮੇਨ ਮੇਨ ਆਪਾਂ ਪੁਆਇੰਟ ਦਾ?
ਆਪਣੇ ਕੋਲ ਬਈ ਅੱਜ ਕੱਲ੍ਹ ਆ ਜਾਲ ਚੱਲਦੇ ਆ, ਘੋੜੇ ਨੂੰ ਤੁਸੀਂ ਘਾਹ ਪਾਉਣਾ, ਆਹ ਜਾਲ ਹੈ, ਇਹਦੇ 'ਚ ਘਾਹ ਪਾ ਕੇ ਤੁਸੀਂ ਕਮਰੇ 'ਚ ਬੰਨ੍ਹ ਲੈਣਾ, ਘੋੜੇ ਹੌਲੀ ਹੌਲੀ ਘਾਹ ਖਾਂਦੇ ਰਹਿੰਦੇ, ਇਹ ਮਿਲ ਜੂਗਾ ਜੀ।
ਹਾਂ ਹਾਂ, ਬੱਧੇ ਹੁੰਦੇ ਨੇ, ਖਾਈ ਜਾਂਦੇ ਆ। ਜੀ
ਆਪਣੇ ਕੋਲ ਬਾਈ ਬੁਰਸ਼ ਵੀ ਮਿਲਦੇ ਆ, ਆਪਣੇ ਕੋਲ ਆ ਖਰਖਰੇ ਵੀ ਮਿਲਦੇ ਆ ਰਬੜ ਦੇ, ਲੋਹੇ ਦੇ।
ਜੀ ਜੀ ਜੀ।
ਬਾਈ ਆਪਣੇ ਕੋਲ ਲਗਾਮਾਂ ਇੰਪੋਰਟਡ ਲਗਾਮ ਹੈ ਜੀ, ਆਹ ਸਟੀਲ ਦੀ ਲਗਾਮ ਹੈ ਜੀ ਇੰਪੋਰਟਡ।
ਅੱਛਾ, ਇਹ ਕਿੰਨੇ ਕੁ ਦੀ ਆ? ਆ ਇਹ ਕਿੰਨੇ ਕੁ ਚ ਪੈ ਜਾਂਦੀ ਗੁਰਦੇਵ ਬਾਈ?
ਆਹ ਵੇਖੋ ਬਾਰਾਂ ਸੌ ਰੁਪਈਆ ਰੇਟ ਲਿਖਿਆ ਜੀ ਉੱਤੇ, ਇਹ ਬਾਰਾਂ ਸੌ ਦੀ ਸੇਲ ਕਰੀ ਦੀ, ਸਟੀਲ ਦੀ ਆ।
ਹਾਂ
ਆਹ ਲੋਹੇ ਦੀਆਂ ਨੇ, ਆਹ ਤਾਂ ਦੋ ਸੌ ਦੋ ਸੌ ਦੀ ਹੈ, ਤੇ ਆਹ ਹੈਗੀ ਆ ਬਾਰਾਂ ਸੌ ਦੀ,
ਜੀ ਜੀ। ਅੱਛਾ, ਜਿਹੜੀ ਸਟੀਲ ਦੀ ਆ ਸੱਜਣੋ ਬਾਰਾਂ ਸੌ ਦੀ, ਲੋਹੇ ਦੀ ਹੈਗੀ ਦੋ ਸੌ ਰੁਪਏ ਦੀ।
ਦੋ ਸੌ ਰੁਪਏ ਦੀ ਆਹ ਆਉਂਦੀਆਂ ਸਾਰੀਆਂ ਜੀ। ਆਪਣੇ ਕੋਲ ਬਈ ਆ ਨਵੇਂ ਗੱਦੇ ਆਏ ਆ, ਆ ਵੀ ਬਹੁਤ ਸੋਹਣੇ ਬਣੇ ਹੋਏ ਆ, ਅੰਦਰ ਵੀ ਵਧੀਆ ਕੱਪੜਾ ਲੱਗਾ ਹੋਇਆ ਸ਼ਨੀਲ ਦਾ, ਸੌਫਟ, ਇਹ ਉੱਪਰ ਵੀ ਵਧੀਆ, ਇਹਦੇ ਨਾਲ ਟੰਗ ਦੇਖੋ ਕਿੱਡਾ ਚੰਗਾ ਹੈ।
ਹੂੰ। ਅੱਛਾ, ਵਾਹ ਜੀ ਜੀ। ਹੂੰ। ਜਿੱਦਾਂ ਬਾਈ ਦੀਆਂ ਖਿੱਚੀਆਂ ਹੋਈਆਂ ਫੋਟੋਆਂ ਹੁੰਦੀਆਂ ਨਾ ਗੁਰਦੇਵ ਦੀਆਂ ਕੋਕਾ, ਤੇ ਉਦਾਂ ਹੀ ਕੋਕਾ ਬਾਈ ਨੇ ਲਿਆ ਕੇ ਸਮਾਨ ਵੀ ਧਰਿਆ ਹਨਾ, ਕਿਸੇ ਚੀਜ਼ ਦੀ ਕੋਈ ਘਾਟ ਨਹੀਂ।
ਤੇ ਆਹ ਗੱਦਾ ਹੈ ਜੀ, ਜੇ ਕਿਸੇ ਨੇ ਕਾਠੀ ਨਹੀਂ ਲੈਣੀ, ਇਕੱਲਾ ਗੱਦਾ ਲੈਣਾ, ਇਹਦੇ ਅੱਗੇ ਛਾਤੀ ਦੇ ਪਾਉਣ ਵਾਲਾ ਨਵੀਂ ਚੀਜ਼ ਆ ਗਈ ਆ, ਦੇਖੋ ਛਾਤੀ ਤੇ ਪੈ ਜਾਂਦਾ ਸੌਫਟ, ਨਾਲ ਰਕਾਬਾਂ ਲੱਗ।
ਹਾਂ ਜੀ ਜੀ। ਅੱਛਾ ਬਾਈ, ਇੱਕ ਜਿਹੜਾ ਆ ਜਿਹੜੀ ਆਪਾਂ
ਇਹ ਜਦੋਂ ਵੀਡੀਓ ਜਿਵੇਂ ਕਰਦੇ ਆ ਜੀ, ਦੋਨੇ ਪਾਸਿਓਂ ਘੋੜਾ ਫੜਦੇ ਆ ਆਪਾਂ। ਇਹ ਲੰਮੀਆਂ ਲੀਡਾਂ ਵੀ ਆਪਣੇ ਕੋਲ ਹੈਗੀਆਂ।
ਹਾਂਜੀ ਹਾਂ ਵੀ ਰੱਸਾ ਬਾਹਰੋਂ ਲਿਆਉਣ ਦੀ, ਉਹ ਵੱਟਣ ਦੀ, ਗੰਢਾਂ ਦੇਣ ਦੀ, ਮੁੜ ਕੇ ਡੱਬੀ ਨਾਲ ਸਾੜਨ ਦੀ ਲੋੜ ਨਹੀਂ, ਬਣਿਆ ਹੋਇਆ।
ਹਾਂਜੀ ਹਾਂਜੀ ਹਾਂਜੀ, ਆਹ ਦੇਖੋ ਬਣਿਆ ਹੋਇਆ ਨੇ, ਲੋਕ ਲੱਗਾ ਹੋਇਆ, ਇਹ 'ਚ ਕਾਲਾ ਵੀ ਮਿਲ ਜਾਂਦਾ।
ਅੱਛਾ, ਇਹ ਦੋਵੇਂ ਲੀਡਾਂ ਕਿੰਨੇ ਦੀਆਂ?
ਇਹ ਦੋਵੇਂ ਲੀਡਾਂ ਆਪਾਂ ਛੇ ਸੌ ਰੁਪਈਆ, ਉਵੇਂ ਪੰਜ ਸੌ 'ਚ ਦੋਵੇਂ ਲੀਡਾਂ ਦੇ ਦਿੰਦੇ ਆ।
ਮੰਨ ਲਓ ਢਾਈ ਸੌ ਰੁਪਏ ਦੀ ਇੱਕ।
ਢਾਈ ਸੌ ਦੀ ਹੋ ਗਈ, ਉਹ ਤਿੰਨ ਤਿੰਨ ਸੌ ਦੀ ਇਕੱਲੀ ਵਿਕਦੀ ਹੈ ਜੀ ਇਹ।
ਜੀ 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 ਜੀ।
ਆਹ ਲੈਦਰ ਦੇ ਵਿੱਚ ਹੈਗਾ ਜੀ, ਇਹ ਲੈਦਰ ਦਾ ਬ੍ਰਾਈਡਲ ਸੈੱਟ ਆ ਕੰਪਲੀਟ, ਜਿਹਨੇ ਰਾਈਡਿੰਗ ਕਰਨੀ ਹੁੰਦੀ ਆ, ਇਹ ਰਾਈਡਿੰਗ ਵਾਲਾ ਲੈਦਰ ਦਾ ਬਣਿਆ ਬਾਇਓਥੀਨ।
ਓ ਵਾਹ ਜੀ ਵਾਹ ਜੀ। ਇਹ ਕਿੰਨੇ ਕਿੰਨੇ ਦੇ ਆ ਜੀ?
ਇਹਦਾ ਆਪਾਂ ਦਿੰਨੇ ਆ ਜੀ ਚੌਦਾਂ ਸੌ ਰੁਪਈਏ ਦਾ, ਆਹ ਹਜ਼ਾਰ ਰੁਪਈਏ ਦਾ।
ਤੇ ਆਹਾ ਜੀ, ਲੈ ਵੀ ਸੱਜਣੋ।
ਤੇ ਇਹ ਚੀਜ਼ਾਂ ਵੀ ਸਾਰੀਆਂ ਕੰਪਲੀਟ ਨੇ। ਬਾਕੀ ਵੀ ਧਲਿਆਰੇ ਆਪਣੇ ਕੋਲ ਹਰ ਤਰ੍ਹਾਂ ਦੇ ਮਿਲਦੇ ਆ, ਜਿਵੇਂ ਆਹ ਨਾਇਲੋਨ ਦਾ ਹੈਗਾ, ਆਹ ਨਾਇਲੋਨ ਦਾ ਧਲਿਆਰਾ, ਇਹ ਲੰਜਿੰਗ ਸੈੱਟ ਹੈ ਜੀ ਟ੍ਰੇਨਿੰਗ ਵਾਲਾ, ਜਿਹੜੇ ਘੋੜਿਆਂ ਨੂੰ ਲੰਮੀ ਰੱਸੀ ਪਾ ਕੇ ਤੋਰਦੇ ਨੇ ਜੀ, ਟ੍ਰੇਨਿੰਗ ਕਰਾਉਂਦੇ ਆ, ਇਹ ਉਹ ਵਾਲਾ ਲੰਜਿੰਗ ਸੈੱਟ ਹੈ, ਇਹ ਵੀ ਮਿਲ ਜੂਗਾ।
ਹੂੰ ਜੀ, ਆਹ ਤਾਂ ਉਹੀ ਚੀਜ਼ ਆ, ਆਹ ਕੀ ਚੀਜ਼ ਆ? ਅੱਛਾ ਜੀ। ਅੱਛਾ ਜੀ
ਹਾਂ, ਆਪਣੇ ਕੋਲ ਇਹਦੇ ਨਾਲ ਦੇ ਧਲਿਆਰੇ ਬਈ ਤਿੰਨੇ ਰੰਗ ਆਉਂਦੇ, ਕਾਲਾ, ਲਾਲ, ਨੀਲਾ, ਇਹ ਨਾਇਲੋਨ ਦਾ।
ਜੀ। ਇਹ ਕਿੰਨੇ ਦਾ ਜੀ?
ਇਹ ਤਿੰਨ ਸੌ ਰੁਪਏ ਦਾ ਜੀ। ਇਹ ਵਧੀਆ ਕੁਆਲਿਟੀ ਦਾ ਸੌਫਟ ਹੈਗਾ, ਖਰਾਬ ਨਹੀਂ ਹੁੰਦਾ, ਬਹੁਤ ਚੰਗਾ ਬਣਿਆ ਹੋਇਆ।
ਜੀ ਜੀ। ਹੂੰ।
ਆਪਣੇ ਕੋਲ ਤਕਰੀਬਨ ਜੀ ਸ਼ੋਅ ਹਲਟਰ ਬਿਨਾਂ ਚੈਨ ਤੋਂ, ਜਿਹੜੇ ਘੋੜੇ ਚੈਨ ਪਾਉਂਦੇ ਨਾ, ਕਈ ਘੋੜੇ ਹੁਣ ਚੈਨ ਦਾ ਬੁਰਾ ਮਨਾਉਂਦੇ, ਜਦੋਂ ਖਿੱਚਦੇ ਆ ਨਾ ਚੈਨ ਚੁੱਭਦੀ ਆ, ਇਹਦੇ ਪਿੱਛੇ ਲੈਦਰ ਦੀ ਬੈਲਟ ਲੱਗੀ ਹੋਈ ਹੈ
ਹਾਂ ਹਾਂ, ਚੁੱਭਦੀ ਹੈ। ਹੂੰ, ਕਿਉਂਕਿ ਜ਼ਿਆਦਾਤਰ ਜਿਹੜੀ ਚੈਨ ਵਾਲੀ ਦਾ ਇੱਕ ਮੈਨੂੰ ਰੌਲਾ ਲੱਗਦਾ ਹੁੰਦਾ ਸ਼ੂਟ ਤੇ ਬਾਈ, ਜਦੋਂ ਘੋੜਾ ਖੜਾ ਹੁੰਦਾ, ਕੋਈ ਅਣਜਾਣ ਬੰਦਾ ਜਦੋਂ ਝਟਕਾ ਲਾਉਂਦਾ, ਚੈਨ ਪਟਕ ਦੀ ਟੁੱਟ ਜਾਂਦੀ ਹੈ, ਘੋੜੇ ਦਾ ਨੁਕਸਾਨ ਵੀ ਹੋ ਜਾਂਦਾ।
ਜੀ, ਖੋਲ੍ਹ ਵੀ ਜਾਂਦੀ। ਇਹਦੇ 'ਚ ਚੈਨ ਹੈ ਨਹੀਂ, ਇਹਦੇ 'ਚ ਲੈਦਰ ਦੀ ਬੈਲਟ ਲੱਗੀ ਬਿਨਾਂ ਜੋੜ ਤੋਂ।
ਹਾਂ, ਆਹ ਸਭ ਤੋਂ ਵਧੀਆ ਯਾਰ, ਇਹਦੇ ਨਾਲ ਦਾ ਰੱਖਿਆ ਕਰੋ ਸੱਜਣੋ।
ਆਹ ਲੈਦਰ ਦਾ ਸ਼ੋਅ ਹੋਲਟਰ ਆ, ਆਹ ਬਹੁਤ ਚੰਗਾ ਜੀ।
ਜਦੋਂ ਸ਼ੂਟ ਸ਼ਾਟ ਕਰਾਉਣਾ ਹੋਵੇ ਨਾ ਤੇ ਬਾਈ ਗੁਰਦੇਵ ਨੂੰ ਫੋਨ ਕਰਕੇ ਤੇ ਸਮਾਨ ਇਹੋ ਜਿਹਾ ਮੰਗਾ ਲਿਆ ਕਰੋ। ਬਾਹਲਿਆਂ ਤੋਂ ਸਾਨੂੰ ਖਾਸ ਕਰਕੇ ਜਦੋਂ ਪਿੰਡਾਂ ਵਾਲੇ ਭਰਾਵਾਂ ਤੋਂ ਜਾਂਦੇ ਆ ਨਾ ਤੇ ਬਾਹਲੀ ਦਿੱਕਤ ਆਉਂਦੀ ਹੈ ਕਈ ਵਾਰ, ਲੱਭਦਾ ਹੀ ਨਹੀਂ ਬਾਈ ਛੇਤੀ ਕੀਤਾ, ਸ਼ਹਿਰ ਨੇੜੇ ਹੁੰਦਾ ਨਹੀਂਗਾ, ਸ਼ਹਿਰ 'ਚ ਵੀ ਆਪਣੇ ਅੰਮ੍ਰਿਤਸਰ 'ਚ ਨਹੀਂ ਕੋਈ ਦੁਕਾਨ ਹੈਗੀ।
ਸ਼ੋਅ ਹਲਟਰ ਲੱਭਦਾ ਨਹੀਂ ਜੀ ਕਿਤੇ, ਹੁੰਦਾ ਨਹੀਂ, ਸਮਾਨ ਨਹੀਂ ਮਿਲਦਾ ਜੀ ਸ਼ਹਿਰੋਂ।
ਹਾਂ ਜੀ ਜੇ ਤਾਂ ਦੇਤਾ ਜੀ ਜੀ।
ਕਿਸੇ ਨੂੰ ਬਈ ਸਮਾਨ ਚਾਹੀਦਾ, ਮੇਰਾ ਫੋਨ ਨੰਬਰ ਸਕਰੀਨ ਤੇ ਦੇ ਦਿਓ, ਸਤਾਨਵੇਂ ਅੱਠ ਸੌ ਉੱਨੀ ਨੱਬੇ ਚਾਰ ਸੌ ਛੇ।
ਲੈ ਵੀ ਸੱਜਣੋ, ਜਿੱਤਾਂ ਦਾ ਵੀ ਸਮਾਨ ਬਾਈ ਨੂੰ ਜੇ ਕੋਈ ਨਹੀਂ ਵੀ ਅਸੀਂ ਕਾਲੀ ਕਾਲੀ ਚੀਜ਼ ਦਿਖਾ ਸਕੇ ਤੇ ਵੀਰ ਨੂੰ ਫੋਨ ਤੇ ਤੁਸੀਂ ਨੋਟ ਕਰਾ ਦਿਓ, ਬਾਈ ਹੋਣੀ ਪਟਕ ਦੇਣੀ ਤੁਹਾਡੇ ਘਰੇ ਪਹੁੰਚਾ ਦੇਣਗੇ।
ਆਪਾਂ ਤੁਹਾਨੂੰ WhatsApp ਤੇ ਪਹਿਲਾਂ ਫੋਟੋਆਂ ਵੀਡੀਓ ਪਾ ਦਾਂਗੇ, ਸਮਾਨ ਪਸੰਦ ਕਰ ਲਿਓ, ਤੁਸੀਂ ਪੇਮੈਂਟ ਪਾ ਦੇਣੀ, ਆਪਾਂ ਕੋਰੀਅਰ ਕਰ ਦੇਣਾ।
ਹਾਂ ਜੀ, ਕੋਰੀਅਰ ਕਰ ਦੇਣਾ
ਜਿਹਨੇ ਆਉਣਾ ਹੋਵੇ, ਮੈਂ ਐਡਰੈਸ ਜਾਂਦੇ ਜਾਂਦੇ ਦੱਸ ਦਿੰਦਾ।
ਜੀ। ਜੀ ਜੀ।
ਅੰਮ੍ਰਿਤਸਰ ਆਪਣਾ ਸ਼ਹਿਰ ਹੈ, ਹਵਾਈ ਅੱਡਾ ਆਪਾਂ ਨੂੰ ਨੇੜੇ ਹੈ ਜੀ, ਅੰਮ੍ਰਿਤਸਰ ਏਅਰਪੋਰਟ।
ਹੂੰ ਜੀ
ਏਅਰਪੋਰਟ ਤੋਂ ਤਿੰਨ ਕਿਲੋਮੀਟਰ ਮੇਰੀ ਕਲੋਨੀ ਹੈ ਜੀ, ਸ਼ਿਵਾ ਇਨਕਲੇਵ, ਉਹਦੇ 'ਚ ਮੇਰੀ ਕੋਠੀ ਹੈ, ਮੈਂ ਘਰੇ ਰਹਿੰਦਾ, ਘਰੇ ਮੇਰੇ ਕੋਲ ਸਮਾਨ ਹੈ, ਜਦੋਂ ਮਰਜ਼ੀ ਆਓ, ਏਅਰਪੋਰਟ ਆਇਓ, ਹਵਾਈ ਅੱਡੇ ਤੋਂ ਆਪਣੇ ਤੋਂ ਸਮਾਨ ਲੈ ਜਾਓ।
ਜੀ। ਹੂੰ, ਬਸ ਚੜ੍ਹਦੀ ਕਲਾ। ਤੇ ਸੱਜਣੋ ਸਮਾਨ ਲੈਣਾ ਤਾਂ ਕਨੈਕਟ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਸ਼ੇਅਰ ਕਰ ਦਿਓ ਅੱਗੇ ਭਰਾਵਾਂ ਤੱਕ, ਕਿਉਂਕਿ ਚੀਜ਼ ਜਾਣਕਾਰੀ ਵਾਲੀ ਹੈ। ਸਮਾਨ ਵਾਲੇ ਭਰਾ ਮੈਨੂੰ ਪਤਾ ਹੈ, ਸ਼ੂਟ ਕਰਨ ਜਾਂਦੇ ਦੋਵੇਂ ਭਰਾ ਵੀ ਬਹੁਤ ਯਾਰ ਦੁਖੀ ਹੁੰਦੇ ਆ ਜਦੋਂ ਸਮਾਨ ਨਹੀਂ ਲੱਭਦਾ, ਕਿਉਂ ਘੋੜੇ ਦੀ ਟੌਰ ਹੀ ਬਾਈ ਸਮਾਨ ਤੋਂ ਬਣਦੀ ਹੈ।
ਲੱਭਦਾ ਸਮਾਨ ਆ ਜੀ, ਚੰਗਾ ਸਮਾਨ ਪਾਵਾਂਗੇ, ਵੀਡੀਓ ਵੀਡੀਓ ਕਰਨੀ ਹੋਵੇ ਆ, ਚੀਜ਼ਾਂ ਸੋਹਣੀਆਂ ਲੱਗਦੀਆਂ ਜੀ।
ਜਦੋਂ ਇਹ ਚੀਜ਼ਾਂ ਸ਼ੌਂਕ ਵਾਲੀਆਂ ਤੇ ਸ਼ੌਂਕ ਨਾਲ ਜਦੋਂ ਚੀਜ਼ ਬੰਦਾ ਪਾਉਂਦਾ ਹੈ, ਕੋਈ ਉਹਦਾ ਸ਼ਿੰਗਾਰ ਨਹੀਂ ਕੀਤਾ ਹੁੰਦਾ, ਉਹ ਫਿਰ ਕਈ ਵਾਰੀ ਬੰਦਾ ਕਹਿੰਦਾ ਵੀ ਯਾਰ ਗੱਲ ਜੀ ਨਹੀਂ ਬਣਦੀ ਹਨਾ।
ਹਾਂਜੀ,
ਤੇ ਸਾਨੂੰ ਵੀ ਉਹ ਚੀਜ਼ ਦਾ ਥੋੜਾ ਜਿਹਾ ਸਦਾ ਹੀ ਰਹਿੰਦਾ।
ਗੱਲ ਨਹੀਂ ਬਣਦੀ।
ਸੋ ਭਰਾ ਨਾਲ ਕਨੈਕਟ ਕਰ ਲਿਓ। ਬਹੁਤ ਹੀ ਜਲਦ ਅਗਲੀ ਵੀਡੀਓ ਨਾਲ ਮਿਲਦੇ ਆ। ਧੰਨਵਾਦ। ਓਕੇ ਵੀਰੇ, ਧੰਨਵਾਦ ਗੁਰਦੇਵ ਸਿੰਘ ਜੀ।
ਠੀਕ ਹੈ ਜੀ ਸੁੱਖ ਬਾਈ, ਧੰਨਵਾਦ ਜੀ, Thank you.
ਓਕੇ, ਧੰਨਵਾਦ ਬਾਈ। Okay ਸੱਜਣੋ, ਸ਼ੇਅਰ ਮਾਰ ਦਿਓ। ਧੰਨਵਾਦ।